Waheguru ji ਕਾ khalsa, waheguru ਜੀ ਕੀ ਫਤਿਹ।
ਮਾਰੂ ਮਹੱਲਾ ਤੀਜਾ। ਹਰਿ ਜੀਉ ਦਾਤਾ ਅਗਮ ਅਥਾਹਾ, ਓਸ ਤਿਲ ਨ ਤਮਾਇ ਵੇਪਰਵਾਹਾ। ਹੇ ਭਾਈ, ਹਰਿ ਜੀਉ ਪਰਮੇਸ਼ਰ ਸਭ ਪਦਾਰਥਾਂ ਦਾ ਦੇਣ ਵਾਲਾ ਦਾਤਾ ਹੈ। ਉਹ ਅਸ਼ੁੱਧ ਮਨ ਕਰਕੇ ਅਗੰਮਤਾ ਤੋਂ ਰਹਿਤ ਅਤੇ ਪ੍ਰਕਿਰਤੀ ਕਰਕੇ ਅਥਾਹ ਥਾਹ ਪਾਉਣ ਤੋਂ ਰਹਿਤ ਹੈ। ਉਸ ਕਹੀਏ ਉਸ ਪ੍ਰਭੂ ਨੂੰ ਤਿਲ ਰੰਚਕ ਮਾਤਰ ਵੀ ਦੁਨੀਆਂ ਦੀ ਤਮਾਏ ਤਮਾ ਖਵਾਹਿਸ਼ ਨਹੀਂ। ਉਹ ਬੇਪਰਵਾਹਾ ਬੇਮਥਾਜ ਹੈ। ਤਿਸ ਨੂੰ ਅੱਪੜ ਨ ਸਕੈ ਕੋਈ, ਆਪੇ ਮੇਲ ਮਿਲਾਏ ਦਾ। ਉਸ ਪ੍ਰਭੂ ਤਾਈਂ ਆਪਣੇ ਆਪ ਕੋਈ ਵੀ ਨਹੀਂ ਅੱਪੜ ਸਕਦਾ, ਪਹੁੰਚ ਸਕਦਾ। ਉਹ ਆਪ ਹੀ ਕਿਰਪਾ ਕਰਕੇ ਆਪਣੇ ਸਰੂਪ ਦੇ ਮੇਲ ਵਿੱਚ ਮਿਲਾਉਣਾ ਕਰਦਾ ਹੈ। ਜੋ ਕਿਛ ਕਰੈ ਸੋ ਨਿਹਚਉ ਹੋਈ, ਤਿਸ ਬਿਨ ਦਾਤਾ ਅਵਰ ਨ ਕੋਈ। ਉਹ ਪ੍ਰਭੂ ਪਿਆਰਾ ਜਿਹੜਾ ਕੁਝ ਵੀ ਕਰਦਾ ਹੈ ਉਹ ਨਿਹਚਉ ਨਿਸ਼ਚੈ ਕਰਕੇ ਹੁੰਦਾ ਹੀ ਹੈ। ਉਸ ਪ੍ਰਭੂ ਤੋਂ ਬਗੈਰ ਹੋਰ ਕੋਈ ਵੀ ਦਾਤਾ ਨਹੀਂ। ਜਿਸਨੂੰ ਨਾਮ ਦਾਨ ਕਰੇ ਸੋ ਪਾਏ ਗੁਰ ਸਬਦੀ ਮੇਲਾਏ ਦਾ। ਜਿਸ ਨੂੰ ਪ੍ਰਭੂ ਆਪਣੇ ਨਾਮ ਦਾ ਦਾਨ ਦੇਣਾ ਕਰਦਾ ਹੈ, ਉਹ ਪੁਰਖ ਹੀ ਪਾਉਣਾ ਕਰਦਾ ਹੈ। ਫਿਰ ਗੁਰਾਂ ਦੇ ਸਬਦੀ ਉਪਦੇਸ਼ ਦੀ ਕਮਾਈ ਕਰਵਾ ਕੇ ਆਪਣੇ ਨਾਲ ਮੇਲਾਏ ਦਾ ਮੇਲ ਲੈਂਦਾ ਹੈ। ਚੌਦਹ ਭਵਨ ਤੇਰੇ ਹਟ ਨਾਲੇ, ਸਤਿਗੁਰ ਦਿਖਾਏ ਅੰਤਰ ਨਾਲੇ। ਹੇ ਪ੍ਰਭੂ, ਪ੍ਰਤੱਖ ਚੌਦਾਂ ਭਵਨ ਲੋਕ ਵਾ ਪੰਜ ਕਰਮ ਇੰਦਰੀ, ਪੰਜ ਗਿਆਨ ਇੰਦਰੀ ਅਤੇ ਚਾਰੇ ਅੰਤঃਕਰਨ ਰੂਪ ਚੌਦਾਂ ਲੋਕ, ਵਿਵੇਕ, ਵਿਰਾਗ, ਖੜ ਸੰਪਤੀ, ਮੋਖ, ਇੱਛਾ, ਸਰਵਣ, ਮੰਨਣ, ਨਿਧਿਆਸਣ, ਇਹ ਤਤ ਤੁੰਗ ਪਦ ਦਾ ਸੰਸ਼ੋਧਨ, ਸਤ ਸੰਤੋਖ, ਦਇਆ, ਧਰਮ, ਵਿਚਾਰ ਅਤੇ ਮਨ ਦਾ ਨਿਰੋਧ ਕਰਨ ਰੂਪ ਚੌਦਾਂ ਲੋਕ ਤੇਰੇ ਹੀ ਹੱਟ ਨਾਲੇ ਬਾਜ਼ਾਰ ਬਣੇ ਹੋਏ। ਜਿਸ ਉੱਪਰ ਤੇਰੀ ਮਿਹਰ ਹੈ, ਉਸ ਨੂੰ ਸਤਿਗੁਰਾਂ ਨੇ ਅੰਤਰ ਹਿਰਦੇ ਦੇ ਨਾਲੇ ਸਾਥ ਹੀ ਇਹ ਸਾਰੇ ਪ੍ਰਗਟ ਕਰਕੇ ਵਿਖਾ ਦਿੱਤੇ ਹਨ। ਨਾਵੈ ਕਾ ਵਾਪਾਰੀ ਹੋਵੈ, ਗੁਰ ਸਬਦੀ ਕੋ ਪਾਏ ਦਾ। ਜੋ ਤੇਰੇ ਨਾਵੈ ਨਾਮ ਦਾ ਵਾਪਾਰੀ ਵਣਜ ਕਰਨ ਵਾਲਾ ਹੁੰਦਾ, ਉਹ ਕੋਈ ਗੁਰਾਂ ਦੇ ਸਬਦੀ ਉਪਦੇਸ਼ ਦੀ ਕਮਾਈ ਕਰਕੇ ਇਹਨਾਂ ਗੁਣਾਂ ਨੂੰ ਪਾਉਣਾ ਕਰਦਾ ਹੈ। ਸਤਿਗੁਰ ਸੇਵਿਐ ਸਹਿਜ ਆਨੰਦਾ, ਹਿਰਦੈ ਆਇ ਵੁਠਾ ਗੋਵਿੰਦਾ। ਜੋ ਸਤਿਗੁਰਾਂ ਨੂੰ ਸੇਵਨਾ ਕਰਦਾ ਹੈ, ਉਹਨੂੰ ਸਹਿਜ ਸ਼ਾਂਤ ਸਰੂਪ ਪ੍ਰਭੂ ਦਾ ਆਨੰਦ ਆਨੰਦ ਪ੍ਰਾਪਤ ਹੁੰਦਾ ਹੈ। ਉਸ ਦੇ ਹਿਰਦੈ ਮਨ ਵਿੱਚ ਗੋਵਿੰਦਾ ਪਰਮੇਸ਼ਰ ਆ ਕੇ ਵੁੱਠਾ ਵਸ ਜਾਂਦਾ। ਸਹਿਜੇ ਭਗਤ ਕਰੇ ਦਿਨ ਰਾਤੀ, ਆਪੇ ਭਗਤ ਕਰਾਏ ਦਾ।
ਉਹ ਕਹਿੰਦੇ ਸੁਭਾਵਕ ਹੀ ਦਿਨ ਰਾਤ ਪ੍ਰਭੂ ਦੀ ਭਗਤੀ ਕਰਦਾ ਹੀ ਰਹਿੰਦਾ, ਵਾ ਉਹ ਸਹਿਜੇ ਹੀ ਭਗਤੀ ਕਰਦਾ ਹੈ। ਉਸ ਨੂੰ ਅਵਿਦਿਆ ਰੂਪੀ ਰਾਤ ਤੋਂ ਬ੍ਰਹਮ ਗਿਆਨ ਰੂਪੀ ਦਿਨ ਪ੍ਰਾਪਤ ਹੋ ਜਾਂਦਾ ਹੈ। ਪਰ ਪ੍ਰਭੂ ਆਪ ਹੀ ਆਪਣੀ ਭਗਤੀ ਕਰਾਉਣਾ ਕਰਦਾ ਹੈ। ਸਤਿਗੁਰ ਤੇ ਵਿਛੜੇ ਤਿਨੀ ਦੁਖ ਪਾਇਆ, ਅਨਦਿਨ ਮਾਰੀਐ ਦੁਖ ਸਬਾਇਆ। ਜੋ ਪੁਰਖ ਸਤਿਗੁਰਾਂ ਤੋਂ ਵਿਛੜੇ ਹੋਏ ਹਨ, ਉਹਨਾਂ ਨੇ ਜੰਮਣ ਮਰਨ ਦਾ ਦੁੱਖ ਕਸ਼ਟ ਪਾਉਣਾ ਕੀਤਾ ਹੈ। ਉਹ ਅਨਦਿਨ ਰਾਤ ਦਿਨ ਵਿਕਾਰਾਂ ਵਿੱਚ ਮਾਰੇ ਜਾਂਦੇ ਅਤੇ ਉਹਨਾਂ ਨੂੰ ਬਹੁਤ ਸਬਾਇਆ, ਸਾਰਾ ਦੁੱਖ ਕਸ਼ਟ ਪ੍ਰਾਪਤ ਹੁੰਦਾ ਹੈ। ਮੱਥੇ ਕਾਲੇ ਮਹਿਲ ਨ ਪਾਵੈ, ਦੁੱਖ ਹੀ ਵਿੱਚ ਦੁੱਖ ਪਾਏ ਦਾ। ਉਹਨਾਂ ਦੇ ਅੰਤঃਕਰਨ ਰੂਪੀ ਜਿਹੜੇ ਮੱਥੇ ਆ ਪਾਪਾਂ ਕਰਕੇ ਕਾਲੇ ਹਨ, ਵਾ ਉਹਨਾਂ ਦੇ ਮੱਥੇ ਭਾਵ ਮੂੰਹ ਕਲੰਕਿਤ ਕੀਤੇ ਜਾਂਦੇ, ਉਹ ਸਰੂਪ ਰੂਪੀ ਮਹੱਲ ਨੂੰ ਨਹੀਂ ਪਾ ਸਕਦੇ। ਉਹ ਦੁੱਖਾਂ ਦੇ ਵਿੱਚ ਹੀ ਹੋਰ ਦੁੱਖ ਪਾਉਣਾ ਕਰਦੇ, ਭਾਵ ਇੱਕ ਦੁੱਖ ਅਜੇ ਖਤਮ ਨਹੀਂ ਹੁੰਦਾ, ਦੂਜਾ ਹੋਰ ਆ ਕੇ ਪ੍ਰਾਪਤ ਹੋ ਜਾਂਦਾ। ਸਤਿਗੁਰ ਸੇਵਹਿ ਸੇ ਵਡ ਭਾਗੀ, ਸਹਿਜ ਭਾਇ ਸੱਚੀ ਲਿਵ ਲਾਗੀ। ਜੋ ਸਤਿਗੁਰਾਂ ਨੂੰ ਸੇਵਨਾ ਕਰਦੇ ਆ, ਉਹ ਵੱਡੇ ਭਾਗਾਂ ਵਾਲੇ ਹਨ। ਉਹਨਾਂ ਦੀ ਸਹਿਜ ਸਹਿਜ ਸੁਭਾਵਕ ਹੀ ਸੱਚੀ ਲਿਵ ਪ੍ਰੀਤੀ ਲੱਗੀ ਹੋਈ। ਸੱਚੋ ਸੱਚ ਕਮਾਵੈ ਸਦ ਹੀ, ਸੱਚੈ ਮੇਲ ਮਿਲਾਏ ਦਾ। ਉਹ ਹਮੇਸ਼ਾ ਹੀ ਸੱਚੇ ਨਾਮ ਦਾ ਸਰਵਣ ਮੰਨਣ ਕਰਦੇ ਅਤੇ ਸੱਚੇ ਨਾਮ ਨੂੰ ਹੀ ਕਮਾਉਣਾ ਕਰਦੇ, ਭਾਵ ਨਿਧਿਆਸਨ ਕਰਦੇ ਹਨ। ਪ੍ਰਭੂ ਉਹਨਾਂ ਨੂੰ ਸੱਚੇ ਸਤਸੰਗਤ ਦੇ ਮੇਲ ਵਿੱਚ ਵਾ ਆਪ ਦੇ ਸੱਚ ਸਰੂਪ ਦੇ ਮੇਲ ਵਿੱਚ ਮਿਲਾਉਣਾ ਕਰਦਾ। ਜਿਸਨੂੰ ਸੱਚਾ ਦੇ ਸੋ ਪਾਏ, ਅੰਤਰ ਸਾਚ ਭਰਮ ਚੁਕਾਏ। ਜਿਸ ਮਨੁੱਖ ਨੂੰ ਸੱਚਾ ਪ੍ਰਭੂ ਨਾਮ ਦੀ ਦਾਤ ਦੇ ਭਾਵ ਦੇਣਾ ਕਰਦਾ ਹੈ, ਦਿੰਦਾ ਹੈ, ਉਹ ਹੀ ਪਾਉਂਦਾ। ਉਸ ਦੇ ਹਿਰਦੇ ਵਿੱਚ ਸੱਚਾ ਵਸ ਜਾਂਦਾ ਅਤੇ ਉਹ ਆਪਣੇ ਅੰਦਰੋਂ ਭਰਮ ਨੂੰ ਚੁਕਾ ਦਿੰਦਾ ਹੈ। ਸੱਚ ਸੱਚੈ ਕਾ ਆਪੇ ਦਾਤਾ, ਜਿਸ ਦੇਵੈ ਸੋ ਸੱਚ ਪਾਏ ਦਾ। ਸੱਚ ਨਿਸ਼ਚੈ ਕਰਕੇ ਸੱਚੇ ਨਾਮ ਦਾ ਪ੍ਰਭੂ ਆਪ ਹੀ ਦਾਤਾ ਹੈ, ਜਿਸ ਨੂੰ ਦੇਣਾ ਕਰਦਾ ਹੈ ਉਹ ਹੀ ਗੁਰਾਂ ਦੁਆਰਾ ਸੱਚੇ ਨਾਮ ਨੂੰ ਪਾਉਣਾ ਕਰਦਾ। ਆਪੇ ਕਰਤਾ ਸਭਨਾ ਕਾ ਸੋਈ, ਜਿਸਨੂੰ ਆਪ ਬੁਝਾਏ ਬੂਝੈ ਕੋਈ। ਉਹ ਪ੍ਰਭੂ ਕਹਿੰਦੇ ਆਪ ਹੀ ਸਾਰਿਆਂ ਦਾ ਕਰਤਾ ਰਚਨਹਾਰ ਹੈ, ਜਿਸ ਨੂੰ ਆਪਣਾ ਆਪ ਬੁਝਾ ਸਮਝਾ ਦਿੰਦਾ, ਉਹ ਕੋਈ ਹੀ ਬੁੱਝਦਾ ਭਾਵ ਸਮਝਦਾ। ਆਪੇ ਬਖਸ਼ੇ ਦੇ ਵਡਿਆਈ, ਆਪੇ ਮੇਲ ਮਿਲਾਏ ਦਾ। ਪ੍ਰਭੂ ਆਪ ਹੀ ਜਿਸ ਦੇ ਔਗਣ ਬਖਸ਼ਦਾ ਹੈ, ਉਸ ਨੂੰ ਆਪਣੇ ਸਰੂਪ ਨਾਮ ਜਪਣ ਦੀ ਵਡਿਆਈ ਸ਼ੋਭਾ ਦੇਣਾ ਕਰਦਾ ਅਤੇ ਆਪ ਹੀ ਉਸ ਨੂੰ ਆਪਣੇ ਮੇਲ ਵਿੱਚ ਮਿਲਾਉਣਾ ਕਰਦਾ ਹੈ।
ਹਉਮੈ ਕਰਦਿਆ ਜਨਮ ਗਵਾਇਆ, ਆਗੈ ਮੋਹ ਨ ਚੂਕੈ ਮਾਇਆ। ਮਨਮੁਖਾਂ ਨੇ ਹਉਮੈ ਹੰਗਤਾ ਮਮਤਾ ਕਰਦਿਆਂ ਆਪਣਾ ਮਨੁੱਖਾ ਜਨਮ ਵਿਅਰਥ ਗਵਾ ਲਿਆ ਹੈ। ਆਗੈ ਕੀ ਅੱਗੇ ਪਰਲੋਕ ਵਿੱਚ ਵੀ ਮਾਇਆ ਦਾ ਮੋਹ ਚੁੱਕਿਆ ਨਹੀਂ ਜਾਂਦਾ, ਅਥਵਾ ਮਾਇਆ ਦੇ ਮੋਹ ਦਾ ਆਗੈ ਪੜਦਾ ਆਇਆ ਹੋਇਆ ਜੋ ਚੁੱਕਿਆ ਨਹੀਂ ਜਾਂਦਾ। ਅੱਗੈ ਜਮਕਾਲ ਲੇਖਾ ਲੇਵੈ, ਜਿਉ ਤਿਲ ਘਾਣੀ ਪੀੜਾਏ ਦਾ। ਅੱਗੇ ਪਰਲੋਕ ਵਿੱਚ ਜਮਕਾਲ ਧਰਮ ਰਾਜਾ ਜਦੋਂ ਕਰਮਾਂ ਦਾ ਧਰਮਾਂ ਦਾ ਲੇਖਾ ਹਿਸਾਬ ਕਿਤਾਬ ਲਵੇਗਾ, ਤਦੋਂ ਕਹਿੰਦੇ ਜਿਵੇਂ ਘਾਣੀ ਦੇ ਵਿੱਚ ਤਿਲ ਪੀੜੇ ਜਾਂਦੇ, ਇਉਂ ਨਰਕਾਂ ਵਿੱਚ ਪੀੜਿਆ ਜਾਂਦਾ ਹੈ। ਪੂਰੈ ਭਾਗ ਗੁਰ ਸੇਵਾ ਹੋਈ, ਨਦਰ ਕਰੇ ਤਾ ਸੇਵੇ ਕੋਈ। ਹੇ ਭਾਈ, ਪੂਰਨ ਭਾਗਾਂ ਕਰਕੇ ਹੀ ਗੁਰਾਂ ਦੀ ਸੇਵਾ ਟਹਿਲ ਹੁੰਦੀ। ਜਦੋਂ ਪ੍ਰਭੂ ਮਿਹਰ ਦੀ ਦ੍ਰਿਸ਼ਟੀ ਕਰਦਾ ਤਦੋਂ ਹੀ ਕੋਈ ਸੇਵੇ ਸੇਵਾ ਕਰਦਾ ਹੈ। ਜਮਕਾਲ ਤਿਸ ਨੇੜ ਨ ਆਵੈ, ਮਹਿਲ ਸੱਚੈ ਸੁਖ ਪਾਏ ਦਾ। ਜੋ ਸੱਚਾ ਸੇਵਕ ਹੈ ਉਹ ਕਾਲ ਕਰਨ ਵਾਲਾ ਜਮ ਉਸਦੇ ਨੇੜੇ ਨੇੜੇ ਵੀ ਨਹੀਂ ਆਉਂਦਾ। ਉਹ ਤੁਰੀਆ ਪਦ ਰੂਪੀ ਸੱਚੇ ਮਹੱਲ ਵਿੱਚ ਵਸ ਕੇ ਸੁੱਖ ਸਰੂਪ ਨੂੰ ਪਾ ਲੈਂਦਾ। ਤਿਨ ਸੁਖ ਪਾਇਆ ਜੋ ਤੁਧ ਭਾਇ, ਪੂਰੈ ਭਾਗ ਗੁਰ ਸੇਵਾ ਲਾਏ। ਹੇ ਪ੍ਰਭੂ, ਉਹਨਾਂ ਨੇ ਹੀ ਆਤਮਿਕ ਸੁੱਖ ਨੂੰ ਪਾਇਆ ਹੈ ਜਿਹੜੇ ਤੈਨੂੰ ਪਾ ਗਏ। ਉਹਨਾਂ ਨੇ ਪੂਰਨ ਭਾਗ ਭਾਗਾਂ ਕਰਕੇ ਤੂੰ ਉਹਨਾਂ ਨੂੰ ਗੁਰਾਂ ਦੀ ਸੇਵਾ ਟਹਿਲ ਵਿੱਚ ਲਾਉਣਾ ਕੀਤਾ। ਤੇਰੇ ਹੱਥ ਹੈ ਸਭ ਵਡਿਆਈ, ਜਿਸ ਦੇਵਹਿ ਸੋ ਪਾਏ ਦਾ। ਹੇ ਪ੍ਰਭੂ, ਤੇਰੇ ਹੱਥ ਵਿੱਚ ਹੀ ਸਾਰੀ ਵਡਿਆਈ ਸ਼ੋਭਾ, ਪਰ ਜਿਸ ਨੂੰ ਗੁਰਾਂ ਦੁਆਰਾ ਵਡਿਆਈ ਦਿੰਦਾ ਉਹ ਹੀ ਪਾਉਣਾ ਕਰਦਾ ਹੈ। ਅੰਦਰ ਪ੍ਰਗਾਸ ਗੁਰੂ ਤੇ ਪਾਏ, ਨਾਮ ਪਦਾਰਥ ਮਨ ਵਸਾਏ। ਉਹ ਆਪਣੇ ਅੰਦਰ ਹਿਰਦੇ ਵਿੱਚ ਗਿਆਨ ਦਾ ਪ੍ਰਗਾਸ ਚਾਨਣਾ ਗੁਰੂ ਤੋਂ ਪ੍ਰਾਪਤ ਕਰ ਲੈਂਦਾ ਅਤੇ ਨਾਮ ਰੂਪੀ ਪਦਾਰਥ ਨੂੰ ਆਪਣੇ ਮਨ ਹਿਰਦੇ ਵਿੱਚ ਵਸਾ ਲੈਂਦਾ ਹੈ। ਗਿਆਨ ਰਤਨ ਸਦਾ ਘਟ ਚਾਨਣ, ਅਗਿਆਨ ਅੰਧੇਰ ਗਵਾਏ ਦਾ। ਹਾਂ, ਜਿਸ ਦੇ ਹਿਰਦੇ ਵਿੱਚ ਹਮੇਸ਼ਾ ਗਿਆਨ ਰੂਪੀ ਰਤਨ ਦਾ ਚਾਨਣ ਕਹੀਏ ਪ੍ਰਕਾਸ਼ ਹੈ, ਭਾਵ ਉਹ ਆਪਣੇ ਅੰਦਰੋਂ ਗਿਆਨ ਦਾ ਹਨੇਰਾ ਗੁਆ ਲੈਂਦਾ ਹੈ। ਅਗਿਆਨ ਅੰਧੇ ਦੂਜੈ ਲਾਗੇ, ਬਿਨ ਪਾਣੀ ਡੁੱਬ ਮੁਏ ਅਭਾਗੇ।
ਮਨ ਬੁੱਧ ਵਿਵੇਕ ਬੈਰਾਗ ਰੂਪੀ ਨੇਤਰਾਂ ਤੋਂ ਹੀਣੇ ਅੰਨ੍ਹੇ ਤੇ ਅਗਿਆਨੀ ਹੀਣੇ ਗਿਆਨ ਤੋਂ ਹੀਣੇ ਪੁਰਖ ਦ્વੈਤ ਭਾਵ ਵਿੱਚ ਲੱਗੇ ਹੋਏ, ਉਹ ਪ੍ਰਤੱਖ ਪਾਣੀ ਤੋਂ ਬਗੈਰ ਅਭਾਗੇ ਖੋਟੇ ਭਾਗਾਂ ਵਾਲੇ ਵਿਕਾਰਾਂ ਪਦਾਰਥਾਂ ਰੂਪੀ ਪਾਣੀ ਵਿੱਚ ਡੁੱਬ ਗਰਕ ਹੋ ਕੇ ਮਰ ਗਏ। ਚੱਲਦਿਆ ਘਰ ਦਰ ਖਬਰ, ਚੱਲਦਿਆ ਘਰ ਦਰ ਨਜ਼ਰ ਨ ਆਵੈ, ਜਮ ਦਰ ਬਾਧਾ ਦੁਖ ਪਾਏ ਦਾ। ਸੰਸਾਰ ਤੋਂ ਪਰਲੋਕ ਨੂੰ ਚੱਲਣ ਸਮੇਂ ਘਰ ਅਤੇ ਦਰ ਦੁਆਰ ਆਦਿ ਕੋਈ ਵੀ ਸਹਾਇਤਾ ਲਈ ਨਜ਼ਰ ਦ੍ਰਿਸ਼ਟੀ ਨਹੀਂ ਆਉਂਦਾ। ਉਹਨਾਂ ਦਾ ਜੀਵ ਆਤਮਾ ਜਮਾਂ ਦੇ ਦਰ ਦੁਆਰ ਉੱਪਰ ਬੰਨ੍ਹਿਆ ਹੋਇਆ ਕਸ਼ਟ ਪਾਉਣਾ ਕਰਦਾ ਹੈ। ਬਿਨ ਸਤਿਗੁਰ ਸੇਵੇ ਮੁਕਤ ਨ ਹੋਈ, ਗਿਆਨੀ ਧਿਆਨੀ ਪੁੱਛੋ ਕੋਈ। ਸਤਿਗੁਰਾਂ ਦੀ ਸੇਵੇ ਟਹਿਲ ਕੀਤੀ ਤੋਂ ਬਗੈਰ ਕਿਸੇ ਦੀ ਵੀ ਮੁਕਤੀ ਨਹੀਂ ਹੁੰਦੀ। ਭਾਵੇਂ ਕਿਸੇ ਗਿਆਨਵਾਨ ਜਾਂ ਧਿਆਨੀ ਧਿਆਨ ਲਾਉਣ ਵਾਲੇ ਨੂੰ ਕੋਈ ਜਾ ਕੇ ਪੁੱਛ ਕੇ ਵੇਖ ਲਵੇ। ਸਤਿਗੁਰ ਸੇਵੇ ਤਿਸ ਮਿਲੈ ਵਡਿਆਈ, ਦਰ ਸੱਚੈ ਸੋਭਾ ਪਾਏ ਦਾ। ਉਹ ਵੀ ਕਹਿੰਦੇ ਇਹੋ ਹੀ ਕਹਿਣਗੇ ਕਿ ਜੋ ਵੀ ਸਤਿਗੁਰਾਂ ਨੂੰ ਸੇਵਨਾ ਕਰਦਾ ਉਸ ਨੂੰ ਲੋਕ ਪਰਲੋਕ ਵਿੱਚ ਵਡਿਆਈ ਸ਼ੋਭਾ ਮਿਲਦੀ ਅਤੇ ਸੱਚੇ ਸੱਚਖੰਡ ਰੂਪੀ ਦਰ ਦੁਆਰੇ ਉੱਪਰ ਸ਼ੋਭਾ ਪਾਉਣਾ ਕਰਦਾ ਹੈ। ਸਤਿਗੁਰ ਨੋ ਸੇਵੇ ਤਿਸ ਆਪ ਮਿਲਾਏ, ਮਮਤਾ ਕਾਟ ਸੱਚ ਲਿਵ ਲਾਏ। ਜੋ ਸਤਿਗੁਰਾਂ ਨੂੰ ਸੇਵੇ ਸੇਵਨਾ ਕਰਦਾ ਹੈ ਉਸ ਨੂੰ ਪ੍ਰਭੂ ਆਪ ਆਪਣੇ ਨਾਲ ਮਿਲਾ ਲੈਂਦਾ, ਉਸ ਦੇ ਅੰਦਰੋਂ ਮਮਤਾ ਮੇਰ ਤੇਰ ਨੂੰ ਕੱਟ ਕੇ ਆਪਣੇ ਸੱਚੇ ਨਾਮ ਵਿੱਚ ਲਿਵ ਬਿਰਤੀ ਪ੍ਰੀਤੀ ਲਾ ਦਿੰਦਾ ਹੈ। ਸਦਾ ਸੱਚ ਵਣਜਹਿ ਵਾਪਾਰੀ, ਨਾਮੋ ਲਾਹਾ ਪਾਏ ਦਾ। ਜਗਿਆਸੂ ਰੂਪੀ ਵਾਪਾਰੀ ਵਣਜ ਕਰਨ ਵਾਲੇ ਹਮੇਸ਼ਾ ਸੱਚੇ ਨਾਮ ਨੂੰ ਹੀ ਵਣਜੈ ਖਰੀਦਦੇ ਹਨ ਅਤੇ ਨਾਮ ਦਾ ਹੀ ਲਾਹਾ ਲਾਭ ਪਾਉਣਾ ਕਰਦੇ ਹਨ। ਆਪੇ ਕਰੇ ਕਰਾਏ ਕਰਤਾ, ਸ਼ਬਦ ਮਰੈ ਸੋਈ ਜਨ ਮੁਕਤਾ। ਉਹਨਾਂ ਨੂੰ ਐਸਾ ਨਿਸ਼ਚਾ ਬੱਝ ਜਾਂਦਾ ਹੈ ਕਿ ਕਰਤਾ ਰਚਨਹਾਰ ਪ੍ਰਭੂ ਆਪ ਹੀ ਸਭ ਕੁਝ ਕਰਦਾ ਹੈ ਅਤੇ ਬ੍ਰਹਮਾਦਿਕਾਂ ਨੂੰ ਪ੍ਰੇਰ ਕੇ ਕਰਾਉਂਦਾ ਹੈ ਵਾ ਆਪ ਹੀ ਗੁਰੂ ਰੂਪ ਹੋ ਕੇ ਉਪਦੇਸ਼ ਕਰਦਾ ਅਤੇ ਗੁਰਸਿੱਖਾਂ ਪਾਸੋਂ ਅਭਿਆਸ ਕਰਾਉਂਦਾ ਹੈ। ਜੋ ਗੁਰਾਂ ਦੇ ਸ਼ਬਦ ਉਪਦੇਸ਼ ਦੀ ਕਮਾਈ ਕਰਕੇ ਜੀਵਤ ਭਾਵ ਵੱਲੋਂ ਮਰ ਜਾਂਦਾ, ਉਹ ਜਨ ਪੁਰਖ ਮੁਕਤਾ ਕਲਿਆਣ ਦੀ ਪ੍ਰਾਪਤੀ ਵਾਲਾ ਹੈ। ਨਾਨਕ ਨਾਮ ਵਸੈ ਮਨ ਅੰਤਰ, ਨਾਮੋ ਨਾਮ ਧਿਆਏ ਦਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜਿਸ ਦੇ ਹਿਰਦੇ ਵਿੱਚ ਪਰਮੇਸ਼ਰ ਦਾ ਨਾਮ ਵਸਦਾ, ਉਹ ਮਨ ਬਾਣੀ ਕਰਕੇ ਨਾਮੋ ਨਾਮ, ਨਾਮ ਹੀ ਨਾਮ ਨੂੰ ਧਿਆਉਣਾ ਕਰਦਾ ਹੈ ਵਾ ਨਾਮੋ ਪ੍ਰਸਿੱਧ ਪ੍ਰਭੂ ਦੇ ਨਾਮ ਨੂੰ ਸਿਮਰਨਾ ਕਰਦਾ ਹੈ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
Waheguru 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 ਜੀ ਕਾ khalsa, waheguru ਜੀ ਕੀ ਫਤਿਹ।